ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿੱਥੇ ਸਿੱਖ ਜਥੇਬੰਦੀਆਂ ਸਾਥ ਦੇ ਰਹੀਆਂ ਨੇ, ਉੱਥੇ ਹੀ ਭਾਈ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਉਹਨਾਂ ਦੇ ਵਕੀਲ ਵੀ ਆ ਰਹੇ ਨੇ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੇ ਵੱਲੋਂ ਸਿੱਖ ਕੌਮ ਨੂੰ ਇੱਕ ਵੱਡੀ ਅਪੀਲ ਕੀਤੀ ਗਈ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਓ ਤੇ ਇਸ ਵਾਰ ਖਡੂਰ ਸਾਹਿਬ ਦੇ ਵਿੱਚ ਐਮਪੀ ਲਿਆਓ। ਲਗਾਤਾਰ ਚੋਣ ਪ੍ਰਚਾਰ ਹੈ ਜਿਹੜਾ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤਾ ਜਾ ਰਿਹਾ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਦੇ ਵਕੀਲ ਹਰਪਾਲ ਸਿੰਘ ਖਾਰਾ ਵੀ ਉਹਨਾਂ ਦੀ ਫੁੱਲ ਸਪੋਰਟ ਕਰ ਰਹੇ ਨੇ ਤੇ ਉੱਥੇ ਹੀ ਅਕਾਲੀ ਦਲ ਦੇ ਉੱਤੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਅੱਜ ਅਕਾਲੀ ਦਲ ਕੁਝ ਮੁੱਦੇ ਚੱਕ ਰਹੀ ਹੈ ਤੇ ਉਦੋਂ ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਇਹ ਮੁੱਦੇ ਕਿਉਂ ਨਹੀਂ ਚੱਕੇ, ਤੇ ਅੱਜ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਕਿ ਹਰਪਾਲ ਸਿੰਘ ਖਾਰਾ ਦੇ ਵੱਲੋਂ ਵੀ ਸਾਧੇ ਗਏ ਨੇ ਤੇ ਪਲਟਵਾਰ ਵੀ ਕੀਤਾ ਹੈ। ਤੇ ਉਹਨਾਂ ਨੇ ਕਿਹਾ ਕਿ ਅੱਜ ਸਿੱਖ ਜਥੇਬੰਦੀਆਂ ਨੂੰ ਲੈ ਕੇ ਸ਼ਰੇਆਮ ਧੱਕੇਸ਼ਾਹੀ ਹੈ ਜਿਹੜੀ ਕਿ ਪੰਜਾਬ ਸਰਕਾਰ ਦੀ ਦਿਖਾਈ ਦੇ ਰਹੀ ਹੈ ਤੇ ਇੱਕ ਵਾਰ ਫਿਰ ਤੋਂ ਪਲਟਵਾਰ ਹੈ ਜਿਹੜਾ ਕਿ ਹਰਪਾਲ ਸਿੰਘ ਖਾਰਾ ਦੇ ਵੱਲੋਂ ਕੀਤਾ ਗਿਆ। ਤੇ ਪੂਰੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹਰਪਾਲ ਸਿੰਘ ਖਾਰਾ ਦਾ ਹੋਰ ਕੀ ਕਹਿਣਾ ਹੈ।
ਤਾਂ ਬੇਨਤੀ ਇੱਕ ਮੇਰੀ ਇਹ ਨਹੀਂ ਹੈ, ਗੱਲ ਹੈ ਲੀਡਰ ਦੀ। ਲੀਡਰ ਕੌਣ ਚਾਹੀਦਾ? ਲੀਡਰ ਉਹ ਚਾਹੀਦਾ ਜਿਹੜਾ ਆਪਦੀ ਕੌਮ ਦਾ ਲੀਡਰ ਹੋਵੇ। ਹਿੰਦੁਸਤਾਨ ਦੇ ਅੰਦਰ ਜਿੰਨਾ ਜ਼ੁਲਮ ਹਿੰਦੁਸਤਾਨ ਦੀ ਬਹੁ ਗਿਣਤੀ ਨੇ ਘੱਟ ਗਿਣਤੀਆਂ ਤੇ ਕੀਤਾ, ਸੰਨ ਸੰਤਾਲੀ ਤੋਂ ਬਾਅਦ ਸ਼ਾਇਦ ਕਿਸੇ ਦੇਸ਼ ਦੇ ਵਿੱਚ ਅਜਿਹਾ ਨਾ ਹੋਇਆ। ਅੱਜ ਤੱਕ ਹਿੰਦੁਸਤਾਨ ਦੇ ਕਿਸੇ ਲੀਡਰ ਨੇ ਆਪਦੀ ਬਹੁ ਗਿਣਤੀ ਨੂੰ ਕਿਤੇ ਅੱਤਵਾਦੀ, ਵੱਖਵਾਦੀ ਜਾਂ ਇਹ ਨਹੀਂ ਕਿਹਾ ਕਿ ਦੋ ਦਿਨ ਮੈਨੂੰ ਦੇ ਦਿਓ, ਮੈਂ ਤੀਜੇ ਦਿਨ ਵੱਡਾ ਬਣਾ ਦਿਆਂਗਾ। ਇੱਕ ਪੰਜਾਬ ਦੇ ਅੰਦਰ ਸਾਡੇ ਸਿੱਖਾਂ ਦੇ ਅੰਦਰ ਹੈ ਕਿ ਕੋਈ ਵੀ ਸਿੱਖ ਧਰਮ ਦੀ ਗੱਲ ਕਰੇ, ਆਪਦੇ ਖਿੱਤੇ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਤਾਂ ਸਾਡੀ ਕੌਮ ਦੇ ਲੀਡਰ ਨੇ ਜਿਹੜੇ ਬੋਲਦੇ ਨੇ ਕਿ ਇਹ ਅੱਤਵਾਦੀ ਹੈ, ਵੱਖਵਾਦੀ। ਹੁਣ ਸਾਨੂੰ ਕਿਹੋ ਜਿਹੇ ਲੀਡਰ ਚਾਹੀਦੇ ਨੇ? ਸਾਨੂੰ ਲੀਡਰ ਚਾਹੀਦੇ ਨੇ ਹਿੰਦੁਸਤਾਨ ਦੀ ਬਹੁਤ ਗਿਣਤੀ ਦੇ ਜਿਹੜੇ ਲੀਡਰ ਨੇ, ਉਹ ਦਿੱਲੀ 'ਚ ਰਾਜ ਕਰਦੇ ਨੇ, ਉਹਨਾਂ ਦੀ ਪਬਲਿਕ ਸਾਡੇ ਗਲਾਂ 'ਚ ਟਹਿ ਪਾਉਂਦੀ ਹੈ, ਧੀਆਂ ਭੈਣਾਂ ਦੀ ਇੱਜ਼ਤ ਲੁੱਟਦੀ ਹੈ, ਪਰ ਵਾਰੇ ਜਾਈਏ ਉਹਨਾਂ ਲੀਡਰਾਂ ਦੇ ਅੱਜ ਤੱਕ ਉਹਨਾਂ ਨੇ ਨਾ ਇਨਕਾਊਂਟਰ ਦੀ ਗੱਲ ਕੀਤੀ, ਨਾ ਕਿਸੇ ਨੂੰ ਫਾਂਸੀ ਚੜ੍ਹਨ ਦਿੱਤਾ। ਆਪਦੀ ਪਬਲਿਕ ਨੂੰ ਉਹਨਾਂ ਨੇ ਇੱਕ ਸੂਈ ਜਿੰਨੀ ਵੀ ਦਰਦ ਨਹੀਂ ਹੋਣ ਦਿੱਤੀ। ਤੇ ਸਾਡੇ ਦਸ ਬੰਦੇ ਜਿਨ੍ਹਾਂ ਦੇ ਕੋਈ ਦੋਸ਼ ਨਹੀਂ, ਕੋਈ ਉਹਨਾਂ ਦੇ ਕ੍ਰਿਮੀਨਲ ਪਰਚਾ ਦਰਜ ਨਹੀਂ, ਕੋਈ ਇਹੋ ਜਿਹਾ ਵਾਕਿਆ ਨਹੀਂ ਜਿਹੜਾ ਅਸੀਂ ਕਹੀਏ ਅਗੇਂਸਟ ਸੁਸਾਇਟੀ ਹੈ ਜਾਂ ਅਗੇਂਸਟ ਸਟੇਟ ਹੈ, ਪਰ ਸਿਰਫ ਸਵਾਲ ਪੁੱਛੇ ਸੀ ਕਿ ਹਿੰਦੁਸਤਾਨ ਦੇ ਅੰਦਰ ਸਿੱਖਾਂ ਦੇ ਜ਼ੁਲਮ ਕਿਉਂ ਹੁੰਦਾ। ਤਾਂ ਇਹ ਲਫ਼ਜ਼ ਸੁਣਨ ਤੋਂ ਬਾਅਦ ਹਿੰਦੁਸਤਾਨ ਦੀ ਹਕੂਮਤ ਨੇ ਐਨ ਐਸ ਏ ਲਾਤੀ। ਤੁਸੀਂ ਮੈਨੂੰ ਦੱਸੋ, ਉਹ ਇਸ ਕੰਟਰੀ ਦੇ ਅੰਦਰ ਇੰਨੇ ਗੁਜਰਾਤ ਤੋਂ ਲੈ ਕੇ ਦਿੱਲੀ, ਕਾਨਪੁਰ, ਕਲਕੱਤਾ ਸਾਈਡ ਤੱਕ ਕ੍ਰਾਈਮ ਹੋਇਆ, ਇਸ ਤਰ੍ਹਾਂ ਬੰਦੇ ਮਾਰੇ ਗਏ, ਤਾਂ ਕਿਤੇ ਕਿਸੇ ਨੇ ਅੱਜ ਤੱਕ ਐਨ ਐਸ ਏ ਲਾਈ?
ਸੋ ਮੇਰੀ ਬੇਨਤੀ ਹੈ ਕਿ ਸਾਨੂੰ ਹੁਣ ਆਪ ਦੀ ਕੌਮ ਦੇ ਲੀਡਰ ਚੁਣਨੇ ਚਾਹੀਦੇ ਨੇ। ਉਹ ਨਹੀਂ ਕਿ ਜਿਵੇਂ ਪਹਿਲਾਂ ਇੱਕ ਪੰਥਕ ਅਕਾਲੀ ਦਲ ਹੈ, ਜਿਨ੍ਹਾਂ ਨੂੰ ਅੱਜ ਤੱਕ ਇਹ ਵੀ ਨਹੀਂ ਪਤਾ ਕਿ ਕਿਹੜੇ ਗੁਰੂ ਸਾਹਿਬਾਨ ਦੀ ਸ਼ਹੀਦੀ ਕਿੱਥੇ ਹੋਈ ਹੈ, ਉਹ ਅਸੀਂ ਪ੍ਰਧਾਨ ਬਣਾ ਕੇ ਤੁਰੇ ਫਿਰਦੇ ਆਪਦਾ। ਐਦੂੰ ਮਾੜੀ ਵੀ ਗੱਲ ਹੋਵੇਗੀ ਕਿ ਅਕਾਲੀ ਦਲ ਦਾ ਪ੍ਰਧਾਨ ਹੋਵੇ ਕਿ ਉਹਨੂੰ ਇਹ ਨਾ ਪਤਾ ਹੋਵੇ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਤੇ ਦੂਜੇ ਗੁਰੂਆਂ ਦੀ ਸ਼ਹੀਦੀ ਕਿੱਥੇ ਹੋਈ ਹੈ, ਤੇ ਫਿਰ ਲਾਹਨਤ ਹੈ ਸਾਡੇ ਦਿਲ ਨੂੰ। ਇੱਕ ਆਦਮੀ ਉੱਠਦਾ ਹੈ ਪੰਜਾਬ ਦੇ ਅੰਦਰ, ਉਹ ਡੇਰਾਵਾਦ ਨੂੰ ਪ੍ਰਮੋਟ ਕਰਦਾ ਹੈ ਤੇ ਅਸੀਂ ਕਹਿੰਦੇ ਹਾਂ ਪ੍ਰਧਾਨ ਦੀ ਤੇਰੀ ਸੋਚ ਤੋਂ ਪਹਿਰੇ ਜਾ ਕੇ ਠੋਕ ਕੇ। ਹੁਣ ਤੁਸੀਂ ਕਿਹੜੀ ਗੱਲੋਂ ਕਹੋਗੇ ਅਸੀਂ ਸਿੱਖ ਹਾਂ ਯਾਰ? ਠੀਕ ਆ, ਤੁਹਾਡੀਆਂ ਸ਼ਕਲਾਂ ਬੜੀਆਂ ਵਧੀਆ ਨੇ, ਪਰ ਅਕਲਾਂ ਤੋਂ ਪਿੱਛੇ ਜੇ ਬਹੁਤ ਜ਼ਿਆਦਾ। ਸੋ ਮੇਰੀ ਇੰਨੀ ਬੇਨਤੀ ਹੈ, ਜਿਵੇਂ ਬੀਬੀ ਖਾਲੜਾ ਆਏ ਨੇ, ਇਹੋ ਜਿਹੇ ਕਰੈਕਟਰ ਜਿਹੜੇ ਪੰਜਾਬ ਲਈ ਬੋਲੇ, ਅਸੀਂ ਉਹਨਾਂ ਦੀ ਸਪੋਰਟ ਨਹੀਂ ਕੀਤੀ। ਸਰਦਾਰ ਸਿਮਰਨਜੀਤ ਸਿੰਘ ਮਾਨ, ਚਲੋ ਜੋ ਮਰਜ਼ੀ ਇੱਕ ਦੂਜੀਆਂ ਪਾਰਟੀਆਂ ਚ ਹੁੰਦਾ, ਪਰ ਉਹ ਇਨਸਾਨ ਇੱਕ ਆਪਦੀ ਥਾਂ ਤੇ ਖਲੋਤਾ ਹੈ, ਡਿੱਗਦਾ ਹੈ, ਤੁਰਦਾ ਹੈ, ਫਿਰ ਡਿੱਗ ਪੈਂਦਾ, ਫਿਰ ਤੁਰ ਪੈਂਦਾ ਹੈ, ਪਰ ਆਪਦੀ ਕੌਮ ਦੀ ਗੱਲ ਕਰਦਾ। ਸੋ ਸਾਨੂੰ ਇਹੋ ਜਿਹੇ ਕਰੈਕਟਰ ਚਾਹੀਦੇ ਨੇ ਜਿਹੜੇ ਆਪਦੀ ਕੌਮ ਦੀ ਗੱਲ ਕਰਨ, ਆਪਦੇ ਪੰਜਾਬ ਦੀ ਗੱਲ ਕਰਨ। ਸੋ ਮੇਰੀ ਬੇਨਤੀ ਹੈ ਭਾਈ ਅੰਮ੍ਰਿਤਪਾਲ ਨੂੰ, ਇੱਕ ਤਰੀਕ ਨੂੰ ਜਿਹੜਾ ਉਹਨਾਂ ਦਾ ਚੋਣ ਨਿਸ਼ਾਨ ਹੈ, ਮਾਈਕ ਹੈ, ਆਪਾਂ ਨੂੰ ਹੁਣ ਇੱਕ ਟਾਈਮ ਹੈ, ਇਸ ਤੋਂ ਬਾਅਦ ਟਾਈਮ ਨਹੀਂ ਮਿਲਣਾ ਤੁਹਾਨੂੰ ਜ਼ਿੰਦਗੀ ਦੁਬਾਰਾ। ਇਹੀ ਇੱਕ ਕਰੈਕਟਰ ਉੱਠੇਗਾ ਜਿਹੜਾ ਪ੍ਰਚਾਰ ਵੀ ਕਰੇਗਾ ਤੇ ਹਿੰਦੁਸਤਾਨ ਦੀ ਹਕੂਮਤ ਦੇ ਵਿੱਚ ਜਾ ਕੇ ਬੋਲੇਗਾ ਵੀ। ਨਹੀਂ ਤਾਂ ਇਕੱਲੇ ਸਾਨੂੰ ਉੱਥੇ ਪੈਸੇ ਕਮਾਉਣ ਵਾਲੇ ਤੇ ਪਾਰਲੀਮੈਂਟ 'ਚ ਬਹਿ ਕੇ ਸੌਣ ਵਾਲੇ ਬੰਦੇ ਮਿਲੇ ਨੇ, ਪਰ ਅਕਾਲੀ ਦਲ ਦਾ ਪਿਛੋਕੜ ਕੀ ਸੀ? ਉਹ ਧਰਮ ਪ੍ਰਚਾਰ ਸੀ। ਤੇ ਮੈਨੂੰ ਲੱਗਦਾ ਸ਼ਾਇਦ ਤੁਹਾਡੇ ਇਲਾਕੇ ਤੋਂ, ਇਹਨਾਂ ਵੱਟਾਂ ਤੋਂ, ਇਹਨਾਂ ਰਾਹਾਂ ਤੋਂ ਦੁਬਾਰਾ ਜਥੇਦਾਰ ਕਰਤਾਰ ਸਿੰਘ ਝੱਬਰ ਵਾਲਾ ਫਿਰ ਅਕਾਲੀ ਦਲ ਇੱਥੋਂ ਹੀ ਤੁਰ ਸਕਦਾ। ਸੋ ਮੈਂ ਇੰਨੀ ਬੇਨਤੀ ਕਰਦਾ।